ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਨੇ ਕਮਾਨ ਕੱਸ ਲਈ ਹੈ। ਦਿੱਲੀ ਦੇ ਵਿੱਚ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ, ਜਿਸ 'ਚ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਸੀਨੀਅਰ ਲੀਡਰਾਂ ਨੇ ਸ਼ਮੂਲੀਅਤ ਕੀਤੀ ਹੈ। ਲੋਕ ਸਭਾ ਚੋਣਾਂ ਦੇ ਐਲਾਨ ਬਾਰੇ ਜਾਂ ਟਿਕਟਾਂ ਬਾਰੇ ਕੀ ਗੱਲ ਕੈਪਟਨ ਅਮਰਿੰਦਰ ਸਿੰਘ ਨੇ ਕਹੀ ਹੈ, ਆਓ ਸੁਣਦੇ ਹਾਂ।
ਸਾਡੀ ਪ੍ਰੀਲਿਮਿਨਰੀ ਮੀਟਿੰਗ ਹੈ। ਅ, ਸਾਡੇ ਜਨਰਲ ਸੈਕਟਰੀ ਸਾਹਿਬ ਆ, ਸਾਡੇ ਪੀਸੀਸੀ ਪ੍ਰੈਜ਼ੀਡੈਂਟ, ਮੈਂ ਤੇ ਵੇਣੂਗੋਪਾਲ ਜੀ ਦੀ ਅਸੀਂ ਡਿਸਕਸ਼ਨਸ ਕੀਤੀਆਂ ਨੇ। ਸੋ it's initial stages ਦੇ ਵਿੱਚ ਹੈ ਹਾਲੇ ਤਾਂ, it has to go to the next stage. ਉਹ ਉਹ ਸੋਲਾਂ ਤਰੀਕ ਨੂੰ ਰੱਖਾਂਗੇ।
ਸਰ, ਕਿੰਨੇ ਕੁ ਨਾਮ ਡਿਸਕਸ ਹੋ ਗਏ, ਕਿੰਨੇ ਨਾਮ ਗਏ?
ਮੈਂ ਕੋਈ ਡਿਟੇਲ ਨਹੀਂ ਤੁਹਾਨੂੰ ਦੇਣ ਲੱਗਿਆ। ਫੈਕਟ is ਨਾਮ ਸਾਰੇ ਡਿਸਕਸ ਹੋਏ ਨੇ, ਸਾਰੀਆਂ ਸੀਟਾਂ ਹੋਈਆਂ ਨੇ, ਬਟ ਜਦ ਫਾਈਨਲ ਹੋਏਗਾ ਉਦੋਂ ਤੁਹਾਨੂੰ ਪਤਾ ਲੱਗੂ।
ਚਾਰੋਂ ਮੌਜੂਦਾ ਐਮਪੀ ਇਲੈਕਸ਼ਨ ਲੜਨਗੇ ਪੰਜਾਬ ਦੇ ਅ, ਜਿਹੜੇ ਨੇ?
ਨੋ ਆਨਸਰ।
ਦੇਖੋ, ਗੱਲ ਇਸ ਤਰ੍ਹਾਂ, ਗੁਰਦਾਸਪੁਰ ਨੂੰ ਲੈ ਕੇ ਤੇ ਮੈਂ ਅੰਦਰ ਇਹਨਾਂ ਨੂੰ ਕਿਹਾ ਕਿ ਕਾਂਗਰਸ ਪ੍ਰੈਜ਼ੀਡੈਂਟ ਦੀ ਡਿਸਕ੍ਰੀਸ਼ਨ ਤੇ ਛੱਡ ਦਈਏ, ਜੋ ਉਹ ਫੈਸਲਾ ਕਰਨਗੇ, ਸਾਡੇ ਲੀਡਰ ਨੇ ਜੋ ਕਰਨਗੇ। ਸਾਨੂੰ ਵੇਖੋ, ਸਾਡਾ ਮਿਸ਼ਨ ਹੈ ਕਿ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਜਿੱਤੀਏ। ਅਸੀਂ ਇੱਕ ਪਰਿਵਾਰ ਹਾਂ ਤੇ ਪਰਿਵਾਰ ਦਾ ਮਤਲਬ ਇਹੀ ਹੁੰਦਾ ਹੈ ਕਿ ਕਾਂਗਰਸ ਲੀਡਰਸ਼ਿਪ ਜਿਹੜੀ ਹੈ, ਰਾਹੁਲ ਗਾਂਧੀ ਜੀ ਜੋ ਫੈਸਲਾ ਕਰਨਗੇ, ਮੈਨੂੰ ਮਨਜ਼ੂਰ ਹੈ।
ਕੀ ਕਹਿਣਾ ਸੀਗਾ ਇਹਨਾਂ ਦਾ ਜਦੋਂ ਤੁਸੀਂ ਆਪਣੀ ਗੱਲ ਰੱਖੀ?
ਪਰ ਸੀਐਮ ਸਾਹਿਬ ਸੀਐਮ ਸਾਹਿਬ ਦਾ ਕਹਿਣਾ ਹੈ ਕਿ ਇਹ ਤਾਂ ਜਾਖੜ ਨੂੰ ਦੇ ਦਿੱਤੀ ਜਾਏਗੀ ਟਿਕਟ, ਵਿਰੋਧ ਕਰਨ ਵਾਲੇ ਬਾਕੀ।
ਚਲੋ ਆਪਾਂ, ਤੁਸੀਂ ਮੈਨੂੰ ਇੱਥੇ ਉਹਨਾਂ ਨਾਲ ਲੜਾਓ ਨਾ, ਮੈਂ ਜੋ ਹੁਣੇ ਹੀ ਅੰਦਰੋਂ ਚਾਹ ਜਾਂ ਕੌਫੀ ਪੀ ਕੇ ਆਇਆ।
ਹਾਈ ਕਮਾਂਡ ਦਾ ਕੀ ਕਹਿਣਾ?
ਅਸੀਂ ਨਹੀਂ, ਪਾਰਟੀ ਹਾਈ ਕਮਾਂਡ ਤੇ ਹੁਣੇ ਸਾਰੀ ਪ੍ਰਪੋਜ਼ਲ ਲੈ ਕੇ ਸਾਡੇ ਜਨਰਲ ਸੈਕਟਰੀ ਸਾਹਿਬ ਜਾਣਗੇ ਸੀਈਸੀ ਚ, ਕਾਂਗਰਸ ਪ੍ਰੈਜ਼ੀਡੈਂਟ ਦੇ ਨੋਟਿਸ 'ਚ ਹਰ ਚੀਜ਼ ਲੈ ਕੇ ਆਣਗੇ, ਤਾਂ ਉਹ ਸਾਰੀ ਉਹਨਾਂ ਦੇ ਨਾਲ ਜਿਹੜੀ ਅੰਦਰ ਬੈਠ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਬਾਰੇ ਮੈਂ ਜਾਣਕਾਰੀ ਦਿੱਤੀ ਹੈ ਕਿ ਅਕਾਲੀ ਦਲ ਨੂੰ ਤੇ ਭਾਜਪਾ ਨੂੰ ਅਸੀਂ ਮੁਕਾਬਲਾ ਦੇਣ ਵਾਸਤੇ ਸਾਨੂੰ ਕਿਸ ਕਿਸਮ ਦੀ ਸਟ੍ਰੈਟਜੀ ਚਾਹੀਦੀ, ਕਿਸ ਕਿਸਮ ਦੇ ਸਾਨੂੰ ਕੈਂਡੀਡੇਟ ਚਾਹੀਦੇ ਨੇ। ਤੇ ਮੈਂ ਇਹ ਵੀ ਗੱਲ ਉਹਨਾਂ ਨੂੰ ਕਹੀ ਹੈ ਕਿ ਕੋਈ ਵੀ ਫਾਈਟ ਜਿਹੜੀ ਹੈ, ਇਹਨੂੰ ਲਾਈਟਲੀ ਆਪਾਂ ਨਾ ਲਈਏ। ਲ- ਮੁਕਾਬਲਾ ਪੰਜਾਬ ਦੇ ਵਿੱਚ ਆਪ ਜਿਹੜੀ ਹੈ, ਪਿਛਲੀ ਵਾਰ ਅਖੀਰਲੇ ਤਿੰਨਾਂ ਦਿਨਾਂ 'ਚ ਹੀ ਚਾਰ ਸੀਟਾਂ ਜਿੱਤ ਗਈ ਸੀ। ਉਸ ਤੋਂ ਪਹਿਲੇ ਕਿਸੇ ਨੇ ਨਾਮ ਹੀ ਨਹੀਂ ਸੀ ਸੁਣਿਆ। ਭਗਵੰਤ ਸਿੰਘ ਮਾਨ ਤੋਂ ਇਲਾਵਾ ਕੋਈ ਕਿਸੇ ਨੇ ਨਾਂ ਨਹੀਂ ਸੀ ਸੁਣਿਆ, ਚਾਰ ਸੀਟਾਂ ਉਹ ਕੱਢ ਗਏ।
ਗੁਰਦਾਸਪੁਰ ਤੋਂ ਇਲਾਵਾ
ਸੋ ਸਾਨੂੰ ਆਪਣੀ ਇਹ ਸਾਰੀ ਲੜਾਈ ਜਿਹੜੀ ਹੈ, ਇਹ ਤਗੜੇ ਹੋ ਕੇ ਲੜਨੀ ਪਏਗੀ।
ਗੁਰਦਾਸਪੁਰ ਤੋਂ ਇਲਾਵਾ ਕਿਤੇ ਹੋਰ ਤੁਹਾਨੂੰ ਭੇਜਿਆ ਜਾਂਦਾ, ਅਨੰਦਪੁਰ ਸਾਹਿਬ ਭੇਜਿਆ ਜਾਂਦਾ, ਤੁਸੀਂ ਲੜੋਗੇ ਇਲੈਕਸ਼ਨ?
ਤੁਸੀਂ ਤਿਆਰ ਹੋ ਸਰ? ਵੇਖੋ, ਮੇਰੀ ਇੱਕ ਗੱਲ ਸੁਣ ਲਓ, ਮੈਂ ਸਾਰੀ ਗੱਲ ਕਾਂਗਰਸ ਪ੍ਰਧਾਨ ਜੀ ਦੀ ਡਿਸਕ੍ਰੀਸ਼ਨ ਤੇ ਛੱਡੀ ਹੈ। ਉਹ ਜਿੱਥੇ ਵੀ ਘੱਲਣਾ ਚਾਹਣਗੇ, ਪੰ- ਪੰਜਾਬ 'ਚ ਕੀ, ਅੰਡਮਾਨ ਨਿਕੋਬਾਰ ਵੀ ਘੱਲਣਾ ਚਾਹਣਗੇ, ਮੈਂ ਤਿਆਰ।
ਕੋਈ ਵੀ ਹੋਵੇ, ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਨਿੱਜੀ ਤੇ ਕਦੇ ਆਪਣੇ ਬਾਰੇ ਸੋਚਿਆ ਹੀ ਨਹੀਂ। ਕਿਸੇ ਥਾਂ ਤੇ, ਕਿਸੇ ਸੀਟ ਤੇ ਕੋਈ ਵੀ ਹੋਵੇ, ਮੇਰੇ ਲਈ ਤਾਂ ਇੱਕ ਤੋਂ ਲੈ ਕੇ ਸੀਟ ਤੋਂ ਜਿੱਥੇ ਜਿੱਥੇ ਆਲੇ ਦੁਆਲੇ ਤੇਰਾਂ ਪੰਜ ਚਾਰ ਤੇ ਹੋਰ ਜਾ ਸਕਦੇ ਆ ਜਾਂ ਇੱਥੇ ਵੀ।
ਤੁਹਾਡੀ ਕਿੰਨੀ ਕੁ ਤਿਆਰੀ ਹੈ ਸੰਗਰੂਰ ਨੂੰ ਲੈ ਕੇ ਹਲਕੇ?
ਨਹੀਂ, ਮੈਂ ਦੱਸਿਆ ਤੁਹਾਨੂੰ ਕਿ ਤਿਆਰੀ ਮੈਂ ਸਿਰਫ ਐ ਨਹੀਂ ਕਰਦੀ ਹੁੰਦੀ ਕਿ ਮੈਂ ਰਜਿੰਦਰ ਕੌਰ ਭੱਠਲ ਨੇ ਆਪਦੇ ਲਈ ਤਿਆਰੀ ਕਰਨੀ ਹੈ। ਆਪਦੀ ਪਾਰਟੀ ਲਈ ਅਸੀਂ ਹਰ ਥਾਂ ਤੇ ਤਿਆਰ ਬਰ ਤਿਆਰ ਰਹਿੰਦੇ ਹਾਂ, ਅੱਜ ਵੀ ਹੈਗੇ ਹਾਂ। ਲੇਕਿਨ ਮੈਂ ਕਦੇ ਇਹ ਨਹੀਂ ਕਿਹਾ ਕਿ ਜੀ ਮੈਂ ਮੈਨੂੰ ਆਹ ਚਾਹੀਦਾ, ਮੈਨੂੰ ਦਿਓ। ਮੈਂ ਨਹੀਂ ਕਿਹਾ। ਮੈਂ ਚਾਹੁੰਦਾ ਕਿ ਸਾਨੂੰ ਤੇਰਾਂ ਸੀਟਾਂ ਜਿੱਤ ਕੇ ਹਿੰਦੁਸਤਾਨ ਸਰਕਾਰ ਚਾਹੀਦੀ ਹੈ। ਉਹ ਮੈਂ ਕਿਹਾ ਹੈਗਾ, ਜੋ ਫੈਸਲਾ ਸਾਡੀ ਹਾਈ ਕਮਾਂਡ ਕਰੂਗੀ ਉਹਦੇ ਤੇ ਸਾਰੇ ਅਸੀਂ ਦਿਨ ਰਾਤ ਇੱਕ ਕਰਕੇ ਫੁੱਲ ਚੜ੍ਹ।